ਕਿਤਨੇ ਕੁ ਨੇ ਜਿਹੜੇ ਇਸ ਫਾਨੀ ਜਗਤ ਨੂੰ, ਸੰਸਾਰ ਨੂੰ ਅਲਵਿਦਾ ਕਹਿ ਗਏ ਹੈ ਤੇ ਕਿਤਨੇ ਕੁ ਨੇ ਜਿਹੜੇ ਇਸ ਸੰਸਾਰ ਤੋਂ ਜਾਣ ਦੀ ਤਿਆਰੀ ਵਿੱਚ ਹੈ। ਪਰ ਅਸਲ ਵਿੱਚ ਮਨੁੱਖ ਇਸ ਜਗਤ ਵਿੱਚ ਵਿਚਰਦਾ ਹੈ। ਇਸ ਸਾਰੇ ਪਸਾਰੇ ਦੇ ਵਿੱਚੋਂ ਮਨੁੱਖ ਦੇ ਨਾਲ ਕੀ ਜਾਵੇਗਾ, ਕੀ ਮਨੁੱਖ ਦੇ ਨਾਲ ਨਿਭੇਗਾ, ਇਹ ਸਵਾਲ ਹਰੇਕ ਦੇ ਮਨ ਵਿੱਚ ਹੀ ਆਉਂਦਾ ਹੈ। ਮਰਨ ਨਾ ਮਹੂਰਤ ਪੁੱਛਿਆ, ਪੁੱਛੀ ਥਿਤ ਨ ਵਾਰ। ਇਕਨੀ ਲੱਦਿਆ ਇਕ ਲੱਦ ਚੱਲੇ, ਇਕਨੀ ਬੱਧੇ ਸਿਰ ਭਾਰ। gurbani ਦੇ ਮਹਾਵਾਕ ਹੈ ਵੀ ਮੌਤ ਕਿਸੇ ਤੋਂ ਥਿਤ, ਦਿਨ, ਵਾਰ ਮੁਕੱਰਰ ਕਰਕੇ ਨਹੀਂ ਆਉਂਦੀ ਹੈ। ਕਿਤਨੇ ਕੁ ਨੇ ਜਿਹੜੇ ਇਸ ਫਾਨੀ ਜਗਤ ਨੂੰ, ਸੰਸਾਰ ਨੂੰ ਅਲਵਿਦਾ ਕਹਿ ਗਏ ਹੈ ਤੇ ਕਿਤਨੇ ਕੁ ਨੇ ਜਿਹੜੇ ਇਸ ਸੰਸਾਰ ਤੋਂ ਜਾਣ ਦੀ ਤਿਆਰੀ ਵਿੱਚ ਹੈ। ਪਰ ਅਸਲ ਵਿੱਚ ਮਨੁੱਖ ਇਸ ਜਗਤ ਵਿੱਚ ਵਿਚਰਦਾ ਹੈ। ਇਸ ਸਾਰੇ ਪਸਾਰੇ ਦੇ ਵਿੱਚੋਂ ਮਨੁੱਖ ਦੇ ਨਾਲ ਕੀ ਜਾਵੇਗਾ, ਕੀ ਮਨੁੱਖ ਦੇ ਨਾਲ ਨਿਭੇਗਾ, ਇਹ ਸਵਾਲ ਹਰੇਕ ਦੇ ਮਨ ਵਿੱਚ ਹੀ ਆਉਂਦਾ ਹੈ। ਮਨੁੱਖ ਨੇ ਆਪਣੇ ਜੀਵਨ ਅੰਦਰ ਸਭ ਤੋਂ ਵੱਧ ਅਹਿਮੀਅਤ ਧਨ, ਦੌਲਤ ਅਤੇ ਪਰਿਵਾਰ ਨੂੰ ਦਿੱਤੀ ਹੈ। ਪਰ ਮਹਾਰਾਜ ਤੋਂ ਪੁੱਛਿਆ ਜਾਵੇ ਕਿ ਇਹ ਧਨ, ਇਹ ਦੌਲਤ, ਇਹ ਪਰਿਵਾਰ ਨਾਲ ਜਾਵੇਗਾ? ਮਹਾਰਾਜ ਕਹਿਣ ਲੱਗੇ, ਧਨ ਦਾਰਾ ਸੰਪਤ ਸਗਲ ਜਿਨ ਆਪਣੀ ਕਰਮਾਨ, ਇਨ ਮੈਂ ਕਛ ਸੰਗੀ ਨਹੀਂ ਨਾਨਕ ਸਾਚੀ ਜਾਨ। ਮਹਾਰਾਜ ਕਹਿਣ ਲੱਗੇ, ਇਹ ਸੱਚੀ ਬਾਤ ਹੈ, ਇਹਨਾਂ ਵਿੱਚੋਂ ਕੁਝ ਵੀ ਨਾਲ ਨਹੀਂ ਜਾਵੇਗਾ। ਜੇ ਧਨ ਦੀ, ਦੌਲਤ ਦੀ ਗੱਲ ਕਰੀਏ, ਜਿਸ ਸਮੇਂ ਸਰੀਰ ਵਿੱਚੋਂ ਪ੍ਰਾਣ ਵੱਖਰੇ ਹੁੰਦੇ ਆ, ਜਿਸ ਦੌਲਤ ਦਾ, ਜਿਸ ਧਨ ਦਾ, ਜਿਸ ਘਰ-ਬਾਰ ਦਾ, ਜਿਸ ਬੈਂਕ ਬੈਲੈਂਸ ਦਾ ਮਨੁੱਖ ਹੰਕਾਰ ਕਰਦਾ ਹੈ ਨਾ, ਜਿਸ ਵੇਲੇ ਇਹ ਤਨ ਸਰੀਰ ਵਿੱਚੋਂ ਪ੍ਰਾਣ ਵੱਖਰੇ ਹੋ ਜਾਂਦੇ ਆ, ਉਹ ਬੈਂਕ ਬੈਲੈਂਸ ਵੀ ਪਰਾਇਆ ਹੋ ਜਾਂਦਾ ਹੈ, ਉਸ ਉੱਤੇ ਅਧਿਕਾਰ ਕਿਸੇ ਹੋਰ ਦਾ ਹੋ ਜਾਂਦਾ ਹੈ। ਤਾਂ ਇਹ ਧਨ, ਇਹ ਦੌਲਤ ਵੀ ਮਨੁੱਖ ਦੇ ਨਾਲ ਨਿਭਣ ਵਾਲਾ ਨਹੀਂ। ਜੋ ਦੀਸੈ ਜਮੀ ਪਰ ਹੋਸੀ ਫਨਾਏ, ਦਾਇਮ ਵ ਦੌਲਤ ਕਸੇ ਬੇਸ਼ੁਮਾਰ। ਨਾ ਰਹੇਂਗੇ ਕਰੋੜੀ, ਨਾ ਰਹੇਂਗੇ ਹਜ਼ਾਰ, ਨਾ ਕਰੋੜਾਂ ਵਾਲੇ ਰਹੇ ਐ, ਨਾ ਹਜ਼ਾਰਾਂ ਵਾਲੇ ਰਹੇ ਐ, ਔਰ ਇਹ ਧਨ, ਇਹ ਦੌਲਤ ਇੱਥੇ ਰਹੀ ਹੈ।
ਮਨੁੱਖ ਦੇ ਨਾਲ ਨਹੀਂ ਗਈ ਹੈ। ਗੱਲ ਕਰੀਏ ਪਰਿਵਾਰ ਦੀ, ਮਨੁੱਖ ਜਿਸ ਪਰਿਵਾਰ ਵਾਸਤੇ, ਜਿਸ ਧੀਆਂ ਪੁੱਤਰਾਂ ਵਾਸਤੇ ਠੱਗੀ ਚੋਰੀ ਯਾਰੀ ਕਰਦਾ ਹੈ, ਅਸਲ ਵਿੱਚ ਇਹ ਪਰਿਵਾਰ ਵੀ ਨਾਲ ਨਿਭਣਾ ਨਹੀਂ। ਵੱਧ ਤੋਂ ਵੱਧ ਇਹ ਪਰਿਵਾਰ ਮੜ੍ਹੀਆਂ ਤੱਕ ਜਾਵੇਗਾ। ਮੜ੍ਹੀਆਂ ਵਿੱਚ ਜਾ ਕੇ ਇਹ ਦੇਹ ਨੂੰ, ਇਹ ਤਨ ਨੂੰ ਫੂਕ ਆਵੇਗਾ। ਘਰ ਕੀ ਨਾਰ ਬਹੁਤ ਹਿਤ ਜਾ ਸਿਓ, ਸਦਾ ਰਹਿਤ ਸੰਗ ਲਾਗੀ। ਜਬ ਹੀ ਹੰਸ ਤਜੀ ਇਹ ਕਾਇਆ, ਪ੍ਰੇਤ ਪ੍ਰੇਤ ਕਰ ਭਾਗੀ। ਜਦੋਂ ਇਹ ਸਰੀਰ ਦੇ ਵਿੱਚੋਂ ਔਰ ਸਾਧ ਸੰਗਤ ਜੀ ਇਹ ਪ੍ਰਾਣ ਵੱਖਰੇ ਹੋ ਜਾਂਦੇ ਆ ਨਾ, ਪ੍ਰੇਤ ਪ੍ਰੇਤ ਕਹਿ ਕੇ ਦੂਰ ਭੱਜ ਜਾਂਦੇ ਆ। ਫਿਰ ਇਹੀ ਬਚਨ ਮੁਖੋਂ ਕਹੇ ਜਾਂਦੇ ਆ ਵੀ ਜਿੰਨਾ ਛੇਤੀ ਹੋ ਸਕੇ ਅੰਤਿਮ ਸੰਸਕਾਰ ਕਰ ਦੇਣਾ ਚਾਹੀਦਾ, ਅੰਤਿਮ ਕਿਰਿਆ ਨਿਭਾ ਦੇਣੀ ਚਾਹੀਦੀ ਹੈ। ਇਹ ਸਾਧ ਸੰਗਤ ਜੀ ਸੱਚਾਈ ਹੈ ਜਗਤ ਦੀ। ਫਿਰ ਵਿਚਾਰਿਆ ਜਾਵੇ ਵੀ ਮਨੁੱਖ ਦੇ ਨਾਲ ਕੀ ਜਾਵੇਗਾ, ਤਾਂ ਮਹਾਰਾਜ ਕਹਿੰਦੇ ਜੇਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਹੇ ਬੰਦੇ, ਜੇ ਕਰਨਾ ਹੈ ਨਾ, ਜੇ ਕੁਝ ਨਾਲ ਜਾਵੇਗਾ ਤੇਰੇ ਕੀਤੇ ਹੋਏ ਕਰਮ ਨੇ, ਜਿਹੜੇ ਤੂੰ ਸ਼ੁਭ ਕਰਮ ਇਸ ਜਗਤ ਵਿੱਚ ਰਹਿ ਕੇ ਕਮਾਏ ਐ, ਉਹ ਸ਼ੁਭ ਕਰਮ ਤੇਰੇ ਨਾਲ ਜਾਣਗੇ। ਜਪਿਆ ਹੋਇਆ ਨਾਮ, ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰਾ ਸੰਗ ਸਹਾਈ। ਮਹਾਰਾਜ ਕਹਿਣ ਲੱਗੇ ਜਿੱਥੇ ਜਾ ਕੇ ਮਾਤਾ ਪਿਤਾ ਨੇ ਵੀ ਸਾਥ ਛੱਡ ਦੇਣਾ ਹੈ, ਜਿੱਥੇ ਜਾ ਕੇ ਕਮਾਇਆ ਹੋਇਆ ਧਨ ਵੀ ਸਹਾਈ ਨਹੀਂ ਹੋਵੇਗਾ, ਉੱਥੇ ਇੱਕੋ ਇੱਕ ਪਰਮੇਸ਼ਰ ਦਾ ਨਾਮ ਤੇਰੀ ਸਹਾਇਤਾ ਕਰੇਗਾ। ਉੱਥੇ ਤੇਰੇ ਕੀਤੇ ਹੋਏ ਕਰਮ ਜਿਹੜੇ ਆ ਇਹ ਤੇਰੀ ਸਹਾਇਤਾ ਕਰਨਗੇ। ਅਸਲ ਵਿੱਚ ਜਗਤ ਵਿੱਚ, ਜੀਵਨ ਵਿੱਚ ਸਭ ਦੀ ਖੇਡ ਜਿਹੜੀ ਹੈ ਨਾ, ਉਹ ਕਰਮਾਂ ਦੀ ਹੈ। ਜੇ ਕਰਮ ਸ਼ੁਭ ਨੇ ਫਿਰ ਕਿਸੇ ਤੋਂ ਪੁੱਛਣ ਦੀ, ਕਿਸੇ ਤੋਂ ਸਲਾਹ ਲੈਣ ਦੀ ਲੋੜ ਨਹੀਂ, ਫਲ ਉਸ ਦਾ ਚੰਗਾ ਹੀ ਹੋਵੇਗਾ। ਕਰਮ ਭੂਮ ਮੈਂ ਬੋਵੋ ਨਾਮ, ਮਹਾਰਾਜ ਕਹਿੰਦੇ ਕਰਮਾਂ ਰੂਪੀ ਭੂਮੀ ਦੇ ਵਿੱਚ ਨਾਮ ਨੂੰ ਬੀਜਣਾ ਕਰ। ਫਿਰ ਕੀ ਹੈ ਸਾਧ ਸੰਗਤ ਜੀ, ਪਰਲੋਕ ਦੇ ਵਿੱਚ ਮਾਰ ਨਹੀਂ ਪਵੇਗੀ। ਔਰ ਜਿੱਥੇ ਮਾਤਾ ਪਿਤਾ ਵੀ ਸਹਾਈ ਨਹੀਂ ਹੁੰਦੇ ਐ, ਉੱਥੇ ਪਰਮੇਸ਼ਰ ਦਾ ਨਾਮ ਸਹਾਈ ਹੋਵੇਗਾ। ਜਹ ਮੁਸ਼ਕਲ ਹੋਵੇ ਅਤ ਭਾਰੀ, ਹਰ ਕੋ ਨਾਮ ਖਿਨ ਮਾਹੇ ਉਧਾਰੀ। ਖਿਨ ਮਾਤਰ ਦੇ ਵਿੱਚ ਹੀ ਪਰਮੇਸ਼ਰ ਦਾ ਨਾਮ ਉੱਥੇ ਵੀ ਰੱਖਿਆ ਕਰੇਗਾ ਜਿੱਥੇ ਜਾ ਕੇ ਮਾਤਾ ਪਿਤਾ ਨੇ ਵੀ ਰੱਖਿਆ ਨਹੀਂ ਕਰਨੀ। ਅਵਸ਼ਮੇਵ ਭੁਗਤਮ ਕਿਰਤਾ ਕਿਰਤ ਸੁਭਾ ਸੁਭਮ। ਮਨੁੱਖ ਨੂੰ ਇਹ ਨਿਸ਼ਚੈ ਵਾਚਕ ਵੀ ਕਰਮ ਭੋਗਣੇ ਪੈਂਦੇ ਆ।
ਤਾਂ ਕਰਕੇ ਸਭ ਤੋਂ ਜ਼ਰੂਰੀ ਗੱਲ ਕੀ ਹੈ ਵੀ ਆਪਣੇ ਕਰਮ ਸ਼ੁਭ ਕਰਨੇ ਚਾਹੀਦੇ। ਮਾੜੇ ਕਰਮਾਂ ਤੋਂ, ਕੁਸੰਗਤ ਤੋਂ ਹਮੇਸ਼ਾ ਬਚ ਕੇ ਰਹਿਣਾ ਚਾਹੀਦਾ। ਹਮੇਸ਼ਾ ਸਤ ਸੰਗਤ ਔਰ ਗੁਰੂ ਦੇ ਸਿਧਾਂਤ ਉੱਪਰ ਚੱਲਣਾ ਚਾਹੀਦਾ ਹੈ, ਤਾਂ ਹੀ ਸਾਡਾ ਇਸ ਜਗਤ ਵਿੱਚ ਆਇਆ ਹੋਇਆ ਸਫਲ ਹੈ ਔਰ ਜਪਿਆ ਹੋਇਆ ਨਾਮ, ਕੀਤੇ ਹੋਏ ਜਿਹੜੇ ਸ਼ੁਭ ਕਰਮ ਨੇ, ਇਹੀ ਸਾਡੀ ਪਰਲੋਕ ਦੇ ਵਿੱਚ ਸਹਾਇਤਾ ਕਰਨਗੇ, ਇਹੀ ਸਾਡੇ ਰੱਖਿਅਕ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।